ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ, ਦੋਵੇਂ ਹੀ ਗੱਬਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੈਂ ਮੰਨ ਲਓ ਬਈ ਕੱਚੀਆਂ ਨੇ। ਜਿਹੜੀ ਵੀਡੀਓ ਬਣਾਈ ਹੈ ਜੱਗੇ ਕੋਲੋਂ ਬਣਾਈ ਹੈ, ਬਾਈ ਕੋਲੋਂ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ। ਮੋਬਾਈਲ ਨੰਬਰ ਬੋਲ ਦਿਓ ਜੱਗੇ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਕਿਹੜਾ ਸੂਆ ਆ ਗਈ ਜੱਗੇ ਪਹਿਲੇ ਨੰਬਰ ਵਾਲੀ?
ਬਾਈ ਰੀਜਨਲ ਦੂਜਾ ਸੂਆ, ਛੇ ਦੰਦ ਆ ਬਾਈ, ਮੂੰਹੋਂ ਬੱਛੀ।
ਜਰਸੀ ਆ ਗਈ ਹੈ ਨਾ, ਵੱਡੇ ਕੱਦ ਵਾਲੀ, ਚੰਗੇ ਵਜਨ ਵਾਲੀ, ਬਰੀਡ ਇਹਦੀ ਚੈੱਕ ਕਰ ਸਕਦੇ ਹੋ, ਫੁੱਲ ਵਜਨ, ਪਲੀ ਸਮੀ ਚੰਗੀ, ਥਣ ਹਵਾਨੇ ਦੀ ਬਈ ਸਾਫ ਸੁਥਰੀ।
ਪੰਜਾਬ ਵਾਲੀ ਜਰਸੀ ਆ ਬਾਈ, ਰੀਜਨਲ ਜਮਾ। ਪੂਰੇ ਫੁੱਲ ਵਜਨ ਵਾਲੀ ਆ ਬਾਈ। ਦੁੱਧ ਬੱਸੀ ਬਾਈ ਬਾਈ ਤੇਈ ਕਿਲੋ ਕੱਢ ਦੂ ਆਰਾਮ ਨਾਲ।
ਤੇ ਅੱਜ ਇਹਦਾ ਮੁੱਲ ਲੈਣ ਦੇਣਾ ਤਿਹੱਤਰ ਹਜ਼ਾਰ ਰੁਪਇਆ, ਸੱਤਰ ਤੇ ਤਿੰਨ ਦੀ ਅੱਜ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਸੱਤਰ ਤੇ ਤਿੰਨ ਦੀ ਬਾਈ ਦੇਣੀ ਆ ਆਪਾਂ। ਮੁੱਲ ਕਰਾਉਣ ਨੂੰ ਅੱਜ ਅੱਜ ਦਾ ਮੁੱਲ ਆ ਬਾਈ ਇਹ, ਤਿਆਰ ਹੋਈ ਦਾ ਮੁੱਲ ਬਾਈ, ਤਿਆਰ ਹੋਈ ਨਾਲ।
ਹੂੰ ਸਹੀ ਗੱਲ ਆ ਬਾਈ, ਜਦੋਂ ਤਿਆਰ ਹੋ ਗਈ ਉਦੋਂ ਮੁੱਲ ਬਾਈ ਕਹਿੰਦਾ ਇਹੋ ਜਿਹਾ ਰਹੂਗਾ।
ਬੈਠ ਬਾਈ, ਕਿਸੇ ਪਾਸੇ ਵੀ ਹੱਥ ਨਹੀਂ ਧਰਾਉਂਦੀ ਜਮਾ ਐਨ ਓਕੇ।
ਪਲੀ ਵੀ ਫੁੱਲ ਆ, ਫੁੱਲ ਜਿੰਦ ਜਾਨ ਵਾਲੀ ਆ ਨਾ।
ਮਹਾ ਯਾਰ ਸਿਰਾ, ਇਦੋਂ ਬਾਅਦ ਤਾਂ ਰੱਬ ਦਾ ਨਾਂ।
ਤੇ ਦੋ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਬਾਈ ਕਹਿੰਦਾ ਭਾਵੇਂ ਕਹਿ ਦੋ ਬਾਈ ਦੂਜਾ, ਪਰ ਜੇ ਕਹਿਣ ਨੂੰ ਕਹੀਏ ਤੀਜਾ ਸੂਆ ਬਾਈ ਇਹ ਸੂੰਦੀ ਹੈਗੀ।
ਨਾ ਨਾ ਤੀਜਾ ਸੂਆ ਸੂੰਦੀ ਆ ਬਾਈ। ਕੱਦ ਕੁੱਦ ਬਹੁਤ ਆ ਇਹਦਾ ਵੀ ਬਾਈ, ਫੁੱਲ ਜਮਾ।
ਹੂੰ ਕੱਦ ਵਾਲੀ ਵੈੜ ਆ ਬਾਈ ਕੀ ਬਾਈ, ਬਰੀਕੀ ਚ ਵੈੜ ਆ ਸਾਰੀ।
ਦੁੱਧ ਬਾਈ ਵੀਹ ਤੋਂ ਬਾਹਰ ਵਾਲੀ ਹੈ ਇਹ ਵੀ ਗਰੰਟੀ ਨਾਲ। ਹਾਂ ਬਾਈ,
ਥਣ ਹਵਾਨੇ ਦੀ ਇਹ ਵੀ ਸਾਫ ਆ, ਕੱਲਾ ਕੱਲਾ ਥਣ ਲੱਗਿਆ ਵਾ। ਤੇ ਮੁੱਲ ਇਹਦਾ ਬਾਈ ਨੇ ਜਿਹੜਾ ਅੱਜ ਰੱਖਿਆ ਬਾਈ ਛਪੰਜਾ ਹਜ਼ਾਰ ਰੁਪਇਆ ਨਾ।
ਵੱਡੀ ਬੁੱਢੀ ਬਹੁਤ ਆ ਬਾਈ, ਕੱਦ ਕੁੱਦ ਬਹੁਤ ਆ। ਰੇਲ ਗੱਡੀ ਦੇ ਡੱਬੇ ਜਿੱਡੀ ਐ ਮੰਨ ਲਾ ਵੀ ਸਾਢੇ ਸੱਤ ਫੁੱਟ ਦੀ ਹੋਊ।
ਸਹੀ ਗੱਲ ਆ, ਲੰਮੀ ਲੰਮੀ ਫੁੱਲ, ਬੇਲ ਫੁੱਲ। ਤੇ ਮੁੱਲ ਬਾਈ ਇਹਦਾ ਵੀ ਰੱਖਿਆ ਬਾਈ ਨੇ ਜਾਇਜ਼ ਛਪੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ।
ਛਪੰਜਾ ਹਜ਼ਾਰ ਦੀ ਬਾਈ ਇਹ ਜਮਾ, ਜਿਹੜੇ ਆਪਣੇ ਰੇਟ ਆ ਜਮਾ ਲੈਣ ਦੇਣ ਵਾਲੇ ਆ, ਇਹ ਤੋਂ ਬਾਹਲਾ ਵਾਧੇ ਘਾਟੇ ਵਾਲਾ ਕੰਮ ਨਹੀਂ, ਕੱਲੀ ਛੋੜ ਸੱਪੇ ਵਾਲਾ ਕੰਮ ਹੀ ਆ।
ਠੀਕ ਆ ਬਾਈ ਕਹਿੰਦਾ ਬਾਈ ਪਹਿਲਾਂ ਹੀ ਖਿੱਚ ਕੇ ਮੁੱਲ ਕਰਤੇ ਕਿ ਨਹੀਂ।
ਹਾਂ ਬਾਈ।
ਸਹੀ ਗੱਲ ਆ ਬਾਈ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ।